ਨਾ ਵੀਰ ਜੀ ਤੁਹਾਡਾ?
ਗੁਰਮੀਤ ਸਿੰਘ ਜੀ।
ਕਿਹੜਾ ਪਿੰਡ ਜੀ?
ਡੱਲ ਜੀ।
ਇਹ ਕੀ ਮਸਲਾ ਕੀ ਹੈ ਜਿਹੜਾ ਦਰਖਾਸਤ ਫੜੀ ਫਿਰਦੇ ਆ?
ਮਸਲਾ ਇਹ ਹੋਇਆ ਜੀ, ਮੈਂ ਅੱਜ ਤੋਂ ਇੱਕ ਮਹੀਨਾ ਪਹਿਲਾਂ, ਕੁਛ ਦਿਨ ਦੋ ਚਾਰ ਦਿਨ ਉੱਤੇ ਹੋ ਗਏ ਮਹੀਨੇ ਤੋਂ, ਮੈਂ ਸੱਜਣ ਤੋਂ ਨਾਰਲੀ ਵਾਲੇ ਦੀ ਆੜ ਤੇ ਖਾਲੜੇ ਝੋਨਾ ਚਲਾਉਣ ਡਿਆ। ਇਹ ਦੂਜੀ ਧਿਰ ਵੀ ਝੋਨਾ ਚਲਾਉਣ ਡਈ ਆ ਤੇ ਇਹਨਾਂ ਨੇ ਮੇਰੇ ਨਾਲ ਰੰਜਿਸ਼ ਕੱਢੀ, ਆਂਦੇ ਵੀ ਤੂੰ ਵੋਟਾਂ ਦੇ ਵਿੱਚ ਜਾ ਕੇ ਸਾਡੇ ਬਰੋਬਰ ਫਾਈਲਾਂ ਭਰਦਾ ਹਾਂ, ਤੇਰੇ ਨਾਲ ਅੱਜ ਕਰ ਲੈਂਦੇ ਹਾਂ ਗੱਲ। ਪਹਿਲਾਂ ਸਰਦਾਰ ਜੀ ਇਹ ਮੇਰੇ ਗਿਆਰਾਂ ਵਜੇ ਗੱਲ ਪਏ, ਉਦੋਂ ਬੰਦਿਆਂ ਨੇ ਢਾਹ ਦਿੱਤਾ ਹੈ। ਮੁੜ ਕੇ ਬਾਰਾਂ ਵੱਜ ਕੇ ਪੰਜੀਆਂ ਮਿੰਟਾਂ ਦੇ ਅਠਾਰਾਂ ਤਰੀਕ ਨੂੰ ਇਹ ਤਿੰਨ ਪਿਸਟਲ ਇਹਨਾਂ ਕੋਲ ਤੇ ਦੋ ਭੌੜੇ ਆ ਝੋਨਾ ਲਾਉਣ ਵਾਲੇ, ਇਹਨਾਂ ਨੇ ਮੈਨੂੰ ਮਾਰਨ ਦੀ ਪੂਰੀ ਕੋਸ਼ਿਸ਼ ਕੀਤੀ। ਮੈਂ ਆਪਦੀ ਕਿਸਮਤ ਨਾਲ ਬਚਿਆ। ਦੋ ਗੋਲੀਆਂ ਨਾ ਮੈਨੂੰ ਸਿੱਧੀਆਂ ਮਾਰੀਆਂ, ਇੱਕ ਗੋਲੀ ਇਹਨਾਂ ਹਵਾਈ ਚਲਾਈ ਆ ਜੀ।
ਕੀ ਨਾਂ ਹੈ ਜਿਹਨੇ ਚਲਾਈ ਗੋਲੀ?
ਉਹ ਮੁੰਡੇ ਦਾ ਨਾਂ, ਇੱਕ ਦਾ ਨਾਂ ਹੈ ਗੁਰਪ੍ਰੀਤ ਗੋਪਾ, ਇੱਕ ਦਾ ਨਾਂ ਹੈ ਦਲੇਰ ਸਿੰਘ, ਇੱਕ ਦਾ ਨਾਂ ਗੁਸ਼ਰਨ, ਇੱਕ ਦਾ ਨਾਂ ਬੰਟੀ।
ਤੇ ਕੋਈ ਵੀਡੀਓ ਵੀ ਹੈਗੀ ਇਹਦੀ?
ਵੀਡੀਓ ਬਣੀ ਆ ਜੀ, ਵੀਡੀਓ ਕਢਾ ਕੇ ਐਸਐਚਓ ਖਾਲੜੇ ਵਾਲੇ ਨੂੰ ਵੀ ਦਿੱਤੀ ਆ ਜੀ, ਦਰਖਾਸਤ ਵੀ ਦਿੱਤੀ ਡੀਐਸਪੀ ਡੀਐਸਪੀ ਭਿੱਖੀਵਿੰਡ ਨੂੰ ਤੇ ਖਾਲੜਾ ਐਸਐਚਓ ਸਤਨਾਮ ਸਿੰਘ ਛੀਨੇ ਨੂੰ।
ਕਿੰਨਾ ਚਿਰ ਹੋ ਗਿਆ ਦਰਖਾਸਤ ਦਿੱਤੀ ਨੂੰ?
ਇੱਕ ਮਹੀਨਾ ਦੇ ਅੱਜ ਚਾਰ ਦਿਨ ਹੋ ਗਏ ਜੀ, ਕੋਈ ਸੁਣਾਈ ਨਹੀਂ ਇਹਦੀ ਹੋਈ ਜੀ।
ਕੀ ਜਾਂਦੇ ਰਹੇ ਥਾਣੇ?
ਇੱਕ ਰਾਂ ਜੀ ਜਾ ਜਾ ਕੇ ਮਹੀਨਾ ਹੋ ਗਿਆ, ਹਾਰ ਹੋ ਗਿਆਂਗੇ, ਕੋਈ ਨਹੀਂ ਸੁਣਾਈ ਹੋਈ ਸਾਡੀ ਜੀ। ਫਿਰ ਇਹ ਅਸੀਂ ਆਮ ਬੰਦੇ ਆ ਤੇ ਇਹ ਹੈਗੇ ਆ ਝਾੜੂ ਪਾਰਟੀ ਦੇ ਇਸ ਟਾਈਮ ਮੁੱਖ ਆ, ਇਹ ਹਰ ਬੰਦੇ ਦੇ ਆਂਦੇ ਅਸੀਂ ਛਿੱਤਰ ਫੇਰਾਂਗੇ ਜਿਹੜਾ ਸਾਡੇ ਅੱਗੇ ਕਹੂਗਾ।
ਤੇ ਹੁਣ ਮੰਗ ਕੀ ਕਰਦੇ ਜੀ?
ਮੰਗ ਇਹੋ ਕਰਦੇ ਹਾਂ ਡੀਜੀਪੀ ਸਾਹਿਬ ਅੱਗੇ ਤੇ ਐਸਐਸਪੀ ਸਾਹਿਬ ਅੱਗੇ ਵੀ ਸਾਨੂੰ ਬਣਦੀ ਕਾਰਵਾਈ ਇਹਨਾਂ ਤੇ ਹੋਣੀ ਚਾਹੀਦੀ ਜੀ, ਕਾਨੂੰਨੀ ਕਾਰਵਾਈ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਵੀਡੀਓ ਵਗੈਰਾ ਸਾਰੀਆਂ ਦਿੱਤੀਆਂ ਹੋਈਆਂ ਪੁਲਿਸ ਨੂੰ?
ਦਿੱਤੀਆਂ ਜੀ ਵੀਡੀਓ ਪੁਲਿਸ ਕੋਲ, ਪੈਨ ਡਰਾਈਵ ਭਰੀ ਆ, ਉਹਨਾਂ ਆਪ ਜਾ ਕੇ ਸੱਜਣ ਸੋ ਨਾਰਲੀ ਵਾਲੇ ਦੇ ਕੈਮਰੇ ਲੱਗੇ ਆ, ਉੱਥੋਂ ਵੀਡੀਓ ਕੱਢ ਕੇ ਲਿਆਂਦੀ ਉਹਨਾਂ ਦੇ ਮੁਨਸ਼ੀ ਸਾਹਿਬ ਨੇ।
ਤੇ ਆਂਦੇ ਕੀ ਆ ਮੁਲਾਜ਼ਮ, ਕੀ ਆਂਦੇ ਪੁਲਿਸ?
ਮੁਲਾਜ਼ਮ ਅੱ- ਅੱਗਾ ਪਿੱਛੇ ਹੀ ਕਰ ਜਾਂਦੇ ਜੀ, ਜਦੋਂ ਅਸੀਂ ਜਾਂਦੇ ਆ, ਕਰਦੇ ਆ, ਕਤਰਦੇ ਆ। ਇਸ ਤਰ੍ਹਾਂ ਹੀ ਤੀਜਾ ਐਸਐਚਓ ਬਦਲ ਗਿਆ, ਅਸੀਂ ਮਹੀਨਾ ਹੋ ਗਿਆ ਆਰੰਭ ਕੇ ਅਸੀਂ ਬਹਿ ਗਏ ਆ ਵੀ ਕੀ ਕਰੀਏ ਜੋ ਸਾਡੀ ਸੁਣਾਈ ਨਹੀਂ ਹੈਗੀ। ਇਹ ਤਾਂ ਫਿਰ ਗਰੀਬ ਲੋਕਾਂ ਨੂੰ ਰੋਜ਼ ਛਿੱਤਰ ਮਾਰਿਆ ਕਰਨਗੇ ਇਹੋ ਜਿਹੀ ਗੁੰਡਾ ਪਾਰਟੀ।
ਜਿਹੜਾ ਖਾਲੜੇ ਅ, ਮੰਡੀ ਵਿੱਚ ਝਗੜਾ ਆ, ਕੀ ਮਸਲਾ ਜੀ ਇਹ?
ਉਹ ਵੀਰ ਜੀ ਤੁਹਾਨੂੰ ਪਹਿਲਾਂ ਦੱਸ ਚੁੱਕੇ ਨੇ ਮੈਂਬਰ ਸਾਹਿਬ, ਗੁਰਮੀਤ ਸਿੰਘ ਨਾਮ ਇਹਨਾਂ ਦਾ ਜੀ। ਉਹਨਾਂ ਦਾ ਝਗੜਾ ਹੋਇਆ ਵਾ ਗੁਰਪ੍ਰੀਤ ਸਿੰਘ ਗੋਪਾ ਨਾਲ, ਉਹਨਾਂ ਦੇ ਹੋਰ ਸਾਥੀ ਸੀ ਜੀ। ਮੰਡੀ 'ਚ ਆਣ ਕੇ ਗੁਰਮੀਤ ਸਿੰਘ ਦੇ ਗਲ ਪਏ ਆ ਜੀ, ਨਾਲ ਇਹਨਾਂ ਨੇ ਫਾਇਰਿੰਗ ਵੀ ਕੀਤੀ ਚੋਣ ਜਾਬਤੇ ਦੇ ਦੌਰਾਨ, ਤੇ ਜਿਹਦੀ ਸੀਸੀਟੀਵੀ ਸਾਰੀ ਰਿਕਾਰਡ ਹੋਈ ਆ ਜੀ। ਉਹ ਨਾਲ ਜਿੱਥੇ ਜਿੱਥੇ ਅਸੀਂ ਦਰਖਾਸਤਾਂ ਦਿੱਤੀਆਂ ਨਾਲ ਅਟੈਚ ਕੀਤੀ ਆ ਜੀ। ਤੇ ਉਸ ਤੋਂ ਬਾਅਦ ਕੋਈ ਵੀ ਕਾਰਵਾਈ ਨਹੀਂ ਹੋਈ ਜੀ, ਨਾ ਐਸਐਚਓ ਸਾਹਿਬ ਵੱਲੋਂ ਹੋਈ ਆ। ਐਸਐਸਪੀ ਸਾਹਿਬ ਦੇ ਵੀ ਪੇਸ਼ ਹੋਏ ਸੀ, ਡਿਪਟੀ ਸਾਹਿਬ ਕੋਲ ਵੀ ਜਾ ਕੇ ਮਿਲੇ, ਉਹ ਮਿਲੇ ਨਹੀਂ ਸੀ ਉਹਨਾਂ ਨੂੰ। ਐਫ- ਮਤਲਬ ਦਰਖਾਸਤ ਮਾਰਕ ਹੋ ਕੇ ਆਈ ਹੈ ਜੀ, ਉਹਨਾਂ ਗਾਂਹ ਭੇਜੀ ਖਾਲੜੇ ਤੇ ਕਾਰਵਾਈ ਕੋਈ ਨਹੀਂ ਹੋਈ ਜੀ। ਜੇ ਅਸੀਂ ਜਾਂਦੇ ਹਾਂ, ਪਤਾ ਕਰਦੇ ਹਾਂ ਜਾ ਕੇ, ਤੇ ਸਾਨੂੰ ਲਾਰਾ ਲੱਪਾ ਜਿਹਾ ਲਾ ਕੇ ਜਾਂ ਰਾਜੀਨਾਮਾ ਮਤਲਬ ਉਧਰ ਤੋਰ ਦਿੱਤਾ ਜਾਂਦਾ ਵਾ, ਦਬਾਅ ਪਾ ਕੇ, ਕੋਈ ਸਿਆਸੀ ਦਬਾਅ ਬਣਵਾ ਕੇ ਵੀ ਇਹਨਾਂ ਨਾਲ ਰਾਜੀਨਾਮਾ ਕੀਤਾ ਜਾਵੇ, ਤੇ ਪਰ ਜਿਹੜੀ ਕਾਨੂੰਨੀ ਕਾਰਵਾਈ ਮਤਲਬ ਬਣਦੀ ਆ ਉਹ ਉਹ ਅਜੇ ਤੱਕ ਹੋਈ ਨਹੀਂ ਹੈ ਜੀ।
ਕੀ ਮੰਗ ਕਰਦੇ ਜੀ?
ਅਸੀਂ ਇਹੋ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਜੀ, ਜਿਹੜੀ ਇਹ ਨਜਾਇਜ਼ ਮਤਲਬ ਲੜਾਈ ਲੜੀ ਗਈ ਹੈ ਜੀ, ਇਹ ਸਾਡੇ ਨਾਲ ਧੱਕਾ ਆਇਆ ਜੀ, ਇਹ ਸਾਨੂੰ ਇਹਦੇ ਵਿੱਚ ਇਨਸਾਫ ਮਿਲਣਾ ਚਾਹੀਦਾ ਜੀ।